ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਹੈ ਸਾਰੀਆਂ ਭੈਣਾਂ ਦਾ? ਕਾਫੀ ਟਾਈਮ ਹੋ ਗਿਆ, ਆਪਾਂ ਪਹੁੰਚ ਗਏ ਹਾਂ ਘਰੇ ਹੁਣ। ਤੇ ਅੱਜ ਆਪਾਂ ਸ਼ਾਰਟ ਵੀਡੀਓ ਪਾਈ ਸੀਗੀ ਕਿ ਜਿਹੜੀ ਜਦੋਂ ਮੀਂਹ ਆ ਜਾਂਦਾ ਸੀ ਤਾਂ ਲੇਡੀਜ਼ ਕੀ ਕਰਦੀਆਂ ਸੀ। ਸੋ ਬਹੁਤ ਸਾਰੀਆਂ ਭੈਣਾਂ ਨੇ ਸਹੀ ਜਵਾਬ ਦਿੱਤੇ। ਬਹੁਤ ਕੀ, ਜਿੰਨੇ ਵੀ ਕਮੈਂਟ ਆਏ, ਸਾਰੀਆਂ ਭੈਣਾਂ ਨੇ ਸਹੀ ਜਵਾਬ ਦਿੱਤੇ। ਮੰਜਾ ਟੇਢਾ ਖੜਾ ਕਰ ਲੈਂਦੇ ਸੀ, ਉੱਪਰ ਪੱਲੀ ਪਾ ਲੈਂਦੇ ਜਾਂ ਕੋਈ ਕੱਪੜਾ ਪਾ ਲੈਂਦੇ, ਫਟਾਫਟ ਲੇਡੀਜ਼ ਨੇ ਰੋਟੀਆਂ ਲਾ ਲੈਣੀਆਂ, ਹਨਾ। ਤੇ ਸਭ ਦੇ ਜਵਾਬ ਸੀਗੇ ਜਿਹੜੇ ਸਹੀ ਸੀਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਕਮੈਂਟ ਲਿਖਣ ਦੀ ਤੁਸੀਂ ਕੋਸ਼ਿਸ਼ ਕੀਤੀ ਹੈ, ਬਹੁਤ ਵਧੀਆ ਕਮੈਂਟ ਕੀਤੇ ਨੇ। ਤੇ ਹੁਣ ਆਪਾਂ ਅੱਜ ਤੁਹਾਨੂੰ ਦੱਸਣਾ ਸੀਗਾ ਵੈਸੇ ਤਾਂ ਗਰਦਨ ਦੀਆਂ ਲਾਈਨਸ ਬਾਰੇ, ਮੈਂ ਵੀ ਆਪਦੀਆਂ ਖਤਮ ਕਰ ਲੈਂਦੀ ਤੇ ਪਰ ਹੁਣ ਮੇਰਾ ਮੂਡ ਆ ਜਿਹੜਾ ਉਹ ਚੇਂਜ ਹੋ ਗਿਆ, ਕਿਉਂਕਿ ਮੈਂ ਥੋੜਾ ਥੋੜਾ ਤੁਹਾਡੀ ਹੈਲਥ ਦਾ ਵੀ ਧਿਆਨ ਰੱਖਣਾ ਹੁੰਦਾ ਨਾਲ ਨਾਲ। ਇਕੱਲੇ ਸੋਹਣੇ ਫੇਸ ਹੀ ਇਕੱਲਾ ਸੋਹਣਾ ਨਹੀਂ ਬਣਾਉਣਾ ਹੁੰਦਾ, ਚਮਕਾਉਣਾ ਹੁੰਦਾ, ਖਾਣ ਪੀਣ ਦਾ ਵੀ ਬਹੁਤ ਧਿਆਨ ਰੱਖਣਾ ਹੁੰਦਾ, ਤੁਹਾਨੂੰ ਪਤਲੇ ਵੀ ਰੱਖਣਾ ਹੁੰਦਾ। ਸੋ ਮੈਂ ਦੇਖਦੀ ਹਾਂ ਕਿ ਜਿਹੜੀ ਅੱਜ ਮੈਂ ਤੁਹਾਨੂੰ ਡਾਈਟ ਦੱਸਣ ਲੱਗੀ ਹਾਂ ਮਾਰਨਿੰਗ ਲਈ ਬ੍ਰੇਕਫਾਸਟ ਵਾਸਤੇ, ਜੇ ਤੁਸੀਂ ਉਹ ਖਾ ਲਓਗੇ ਤਾਂ ਰੋਟੀ ਖਾਣੀ ਛੱਡ ਦੋਗੇ। ਇੰਨੀ ਕੁ ਸਵਾਦ ਲੱਗਦੀ ਹੈ, ਉਹ 'ਚ ਫਾਈਬਰ ਬਹੁਤ ਹੈ, ਪੇਟ ਸਾਫ਼ ਰਹਿੰਦਾ, ਉਹਦੇ ਫਾਇਦੇ ਬਹੁਤ ਨੇ। ਪੇਟ ਸਾਫ਼ ਰਹਿੰਦਾ, ਜਿਹਦਾ ਪੇਟ ਸਾਫ਼ ਰਹਿੰਦਾ ਉਹਨੂੰ ਮੋਟਾਪਾ ਨਹੀਂ ਆਉਂਦਾ, ਬਿਮਾਰੀਆਂ ਤੋਂ ਵੀ ਬਚਿਆ ਰਹਿੰਦਾ। ਸੋ ਅੱਜ ਮੈਂ ਤੁਹਾਨੂੰ ਕਿਚਨ 'ਚ ਲੈ ਕੇ ਚੱਲਦੀ ਹਾਂ, ਡਾਈਟ ਦੱਸਦੀ ਹਾਂ ਕਿ ਮੈਂ ਮਾਰਨਿੰਗ 'ਚ ਕਿਹੜੀ ਡਾਈਟ ਲੈਣੀ ਆ, ਔਰ ਉਹ ਡਾਈਟ ਤੁਸੀਂ ਵੀ ਆਪਣੀ ਬ੍ਰੇਕਫਾਸਟ ਦੇ ਵਿੱਚ ਜ਼ਰੂਰ ਐਡ ਕਰ ਲਿਓ। ਮਾਰਨਿੰਗ 'ਚ ਨਹੀਂ ਲੈਣੀ ਤੁਸੀਂ, ਦਿਨ 'ਚ ਵੀ ਐਡ ਕਰ ਸਕਦੇ ਹੋ। ਦੁਪਹਿਰੇ ਤੁਸੀਂ ਜਦੋਂ ਲੰਚ ਲੈਣਾ ਹੁੰਦਾ, ਦੁਪਹਿਰ ਦਾ ਖਾਣਾ ਖਾਣਾ ਹੁੰਦਾ, ਤਾਂ ਉਹਦੇ ਵਿੱਚ ਵੀ ਤੁਸੀਂ ਉਹ ਚੀਜ਼ ਲੈ ਸਕਦੇ ਹੋ, ਠੀਕ ਹੈ ਜੀ। ਸੋ ਮੈਂ ਤਾਂ ਕਿਉਂਕਿ ਮਾਰਨਿੰਗ ਦੁਪਹਿਰੇ ਤਾਂ ਮੈਂ ਆ ਕੇ ਮੈਨੂੰ ਐ ਹੁੰਦਾ ਕਿ ਮੈਂ ਖਾਣਾ ਹੀ ਖਾਵਾਂ, ਸਵੇਰੇ ਮਾਰਨਿੰਗ ਦੇ ਵਿੱਚ ਮੈਂ ਸਕੂਲ ਜਾਣਾ ਹੁੰਦਾ ਤੇ ਮੈਂ ਆਪਣੀ ਜਿਹੜੀ ਡਾਈਟ ਹੈਗੀ ਆ ਉਹ ਕਿਸ ਤਰ੍ਹਾਂ ਰੈਡੀ ਕਰਦੀ ਆ, ਉਹ ਮੈਂ ਰਾਤ ਨੂੰ ਹੀ ਰੈਡੀ ਕਰਕੇ ਰੱਖ ਦਿੰਦੀ ਆ ਮੈਂ, ਤੇ ਮਾਰਨਿੰਗ 'ਚ ਫਟਾਫਟ ਡੱਬੀ ਚੱਕੀ ਦੀ ਆ ਤੇ ਭੱਜ ਜਾਈਦਾ। ਤੇ ਮੈਂ ਉਹ ਕੀ ਲੈ ਕੇ ਜਾਂਦੀ ਹੈਗੀ ਆ, ਮੈਂ ਤੁਹਾਨੂੰ ਦੱਸਦੀ ਆ, ਕਿਉਂਕਿ ਉਹਦੇ ਨਾਲ ਮੋਟਾਪਾ ਬਹੁਤ ਜ਼ਿਆਦਾ ਘਟਦਾ ਹੈ। ਐਕਸਰਸਾਈਜ਼ ਅੱਜ ਕੱਲ੍ਹ ਮੇਰੇ ਤੋਂ ਕੁਝ ਹੋ ਨਹੀਂ ਰਿਹਾ, ਤੁਹਾਨੂੰ ਪਤਾ ਹੀ ਹੈ, ਰਾਤ ਨੂੰ ਤਾਂ ਮੈਂ ਘਰੇ ਵੜਦੀ ਹਾਂ, ਕਿਹੜਾ ਟਾਈਮ ਹੈ ਜੀ ਮੇਰੇ ਕੋਲ ਐਕਸਰਸਾਈਜ਼ ਕਰਨ ਦਾ? ਵੈਸੇ ਜ਼ਰੂਰੀ ਹੈ ਕਿ ਆਪਣਾ ਧਿਆਨ ਰੱਖਿਆ ਜਾਵੇ, ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਆਪਾਂ ਗੱਡੀ ਲੀਹ ਤੇ ਆ ਜਾਊਗੀ, ਜਿਵੇਂ ਜਿਵੇਂ ਆਉਂਦੀ ਜਾਊਗੀ ਉਵੇਂ ਉਵੇਂ ਆਪਾਂ ਥੋੜਾ ਜਿਹਾ ਫ੍ਰੀ ਹੁੰਦੇ ਜਾਵਾਂਗੇ। ਹਜੇ ਥੋੜਾ ਜਿਹਾ ਸਟਰਗਲ ਚੱਲ ਰਿਹਾ ਆਪਣਾ, ਹਨਾ। ਤੇ ਚਲੋ ਕੋਈ ਗੱਲ ਨਹੀਂ ਜੀ, ਬਾਕੀ ਤੁਸੀਂ ਤਾਂ ਚਲੋ ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਐਕਸਰਸਾਈਜ਼ ਵਗੈਰਾ ਥੋੜੀ ਬਹੁਤ ਜ਼ਰੂਰ ਕਰਿਆ ਕਰੋ, ਬਹੁਤ ਜ਼ਰੂਰੀ ਹੈ, ਮਸਟ ਹੈ ਇਹ। ਕਦੇ ਕਦੇ ਤਾਂ ਮੈਂ ਕੋਸ਼ਿਸ਼ ਕਰਦੀ ਹਾਂ, ਟਾਈਮ ਕੱਢਦੀ ਹਾਂ, ਆ ਕੇ ਵੀ ਮੈਂ ਟਾਈਮ ਕੱਢਦੀ ਹਾਂ, ਕੋਸ਼ਿਸ਼ ਕਰਦੀ ਹਾਂ। ਅੱਜ ਮੈਂ ਸ਼ਾਪ ਦੇ ਵਿੱਚ ਹੀ ਕਰ ਲਈ ਸੀਗੀ, ਮੈਂ ਕਿਹਾ ਚੱਲ ਬੈਠੀ ਬੈਠੀ ਇੱਥੇ ਮੈਂ ਐਕਸਰਸਾਈਜ਼ ਕਰਦੀ ਹਾਂ, ਥੋੜੀ ਬਹੁਤੀ ਤਾਂ ਮੈਂ ਕਰਦੀ ਹਾਂ, ਅਗਰ ਨਹੀਂ ਕਰੂੰਗੀ ਤਾਂ ਫਿਰ ਪੂਰੀ ਐਂ ਫੈਲ ਜੂੰਗੀ। ਤੇ ਥੋੜੀ ਬਹੁਤੀ ਕਰ ਲੈਂਦੀ ਹੁੰਦੀ ਹਾਂ, ਬਹੁਤ ਜ਼ਿਆਦਾ ਨਹੀਂ ਹੁੰਦੀ ਹੈਗੀ। ਤੇ ਚਲੋ ਜਿੰਨੀ ਕੁ ਵੀ ਹੁੰਦੀ ਹੈਗੀ ਹੈ, ਅੱਛੀ ਗੱਲ ਹੈ। ਤੇ ਬਾਕੀ ਨਾਲ ਨਾਲ ਮੈਂ ਡਾਈਟ ਦਾ ਜ਼ਰੂਰ ਧਿਆਨ ਰੱਖਦੀ ਹਾਂ। ਇਹ ਮੈਂ ਤੁਹਾਨੂੰ ਬਹੁਤ ਜ਼ੋਰ ਦੇ ਕੇ ਕਹਿਣੀ ਹੁੰਦੀ ਹਾਂ ਕਿ ਡਾਈਟ ਦਾ ਧਿਆਨ ਜ਼ਰੂਰ ਰੱਖੋ ਜੇ ਐਕਸਰਸਾਈਜ਼ ਨਹੀਂ ਵੀ ਕਰ ਸਕਦੇ, ਕਿਉਂਕਿ ਜਿਸ ਸਟੇਜ ਤੇ ਆਪਾਂ ਪਹੁੰਚੇ ਹੋਏ ਹਾਂ, ਇਸ ਸਟੇਜ ਤੇ ਜੇ ਆਪਾਂ ਹੁਣ ਡਾਈਟ ਦਾ ਧਿਆਨ ਨਹੀਂ ਰੱਖਾਂਗੇ, ਬਹੁਤ ਸਾਰੀਆਂ ਪ੍ਰੋਬਲਮਸ ਆਪਣੀ ਬਾਡੀ ਦੇ ਵਿੱਚ ਆਉਣ ਲੱਗ ਜਾਣਗੀਆਂ ਤੇ ਫਿਰ ਆਪਾਂ ਦਵਾਈਆਂ ਖਾਵਾਂਗੇ। ਇਸ ਤੋਂ ਚੰਗਾ ਕਿ ਆਪਾਂ ਡਾਈਟ ਹੀ ਅੱਛੀ ਲੈ ਲਈਏ ਦਵਾਈਆਂ ਲੈਣ ਨਾਲੋਂ।
ਹੁਣ ਆਪਾਂ ਚੱਲਦੇ ਹਾਂ ਕਿਚਨ 'ਚ ਤੇ ਮੈਂ ਤੁਹਾਨੂੰ ਦੱਸਦੀ ਹਾਂ ਤੇ ਵੀ ਆਪਾਂ ਕੀ ਡਾਈਟ ਲੈਣੀ ਹੈਗੀ ਆ ਤੇ ਨਾਲੇ ਆਪਣਾ ਇੱਕ ਟਾਈਮ ਦਾ ਖਾਣਾ ਸਕਿਪ ਕਰ ਸਕਦੇ ਹਾਂ। ਠੀਕ ਹੈ ਜੀ, ਟੇਸਟੀ ਵੀ ਲੱਗਦੀ ਹੈ ਔਰ ਵਧੀਆ ਵੀ ਹੈਗੀ ਹੈ।
ਹਾਂ, ਪਤਾ ਨਹੀਂ ਇਹ ਬਾਹਲਾ ਢਿੱਲਾ ਕਰਦੀ ਇਹ ਵੀ।
ਨਹੀਂ, ਉਹ ਮੈਨੂੰ ਲੱਗਦਾ ਬਾਅਦ ਚ ਪਾਣੀ ਆਉਂਦਾ ਨਾ, ਓਵਰਫਲੋ ਜਿਹੀ ਹੋ ਕੇ ਬਾਹਰ ਆ ਜਾਂਦਾ। ਲਓ ਜੀ, ਆਪਾਂ ਆ ਗਏ ਕਿਚਨ 'ਚ। ਇੱਧਰ ਬੀਬੀ ਆਪਣਾ ਘਿਓ ਘੂ ਰੱਖੀ ਬੈਠੀ ਆ, ਪਤਾ ਨਹੀਂ ਕੀ ਕਰੀ ਜਾਂਦੀ ਹੈ। ਤੇ ਵਿੱਚ ਹੀ ਆਪਾਂ ਆਪਦਾ ਕੰਮ ਚਲਾ ਲੈਂਦੇ ਆ। ਆਹ ਮੈਨੂੰ ਤਾਂ ਡੋਂਗਾ ਬੀਬੀ ਸਾਫ਼ ਹੀ ਹੈ, ਮੈਂ ਲੈ ਲਾਂ?
ਲੈ ਲਓ।
ਤੇ ਲਓ ਜੀ, ਆਪਾਂ ਇਹ ਸਟੀਲ ਦਾ ਡੋਂਗਾ ਲੈ ਲਿਆ।
ਮੈਂ ਤਾਂ ਖਾਣੀ ਨਹੀਂ।
ਖਾਣੀ ਨਹੀਂ? ਅੱਜ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੂੰ ਰੋਟੀਆਂ ਤਿੰਨ ਲਾ ਕੇ ਜਾਈਂ।
ਬਸ ਬਸ।
ਤੇ ਬੀਬੀ ਨਾ ਤੈਨੂੰ ਐਵੇਂ ਹੀ ਕਹਿ ਦਿੰਦੀ ਆ ਵੀ ਮੈਂ ਨਹੀਂ ਖਾਣੀ। ਤੇ ਰਾਤ ਨੂੰ ਬੀਬੀ ਮੈਨੂੰ ਪੁੱਛਦੀ ਆ, ਤੂੰ ਇੱਕ ਰੋਟੀ ਖਾਏਂਗੀ ਕਿ ਦੋ? ਮੈਂ ਕਿਹਾ ਮੈਨੂੰ ਪਤਾ ਲੱਗ ਗਿਆ ਵੀ ਬੀਬੀ ਨੇ ਰੋਟੀ ਖਾਣੀ ਹੈ। ਮੈਂ ਕਿਹਾ ਮੈਂ ਇੱਕ ਖਾਊਂਗੀ।
ਆਹੋ।
ਫਿਰ ਮੈਂ ਕਿਹਾ ਬੀਬੀ ਨੇ ਖਾ ਲਈ ਇੱਕ। ਮੈਂ ਤੈਨੂੰ ਜਿੰਨਾ ਮਰਜ਼ੀ ਕਹਿ ਕੇ ਜਾਵੇ ਵੀ ਤੂੰ ਦੋ ਰੋਟੀਆਂ ਲਾਈਂ, ਤੂੰ ਤਿੰਨ ਹੀ ਲਾ ਕੇ ਜਾਣੀਆਂ ਨੇ। ਕਹਿੰਦੀ ਠੀਕ ਹੈ। ਤੇ
ਅੱਜ ਨਹੀਂ ਮੈਨੂੰ ਭੁੱਖ।
ਅੱਜ ਲੇਟ ਖਾਧੀ ਹੈ ਨਾ ਤੂੰ, ਜ਼ਿਆਦਾ ਹੁਣੇ ਖਾਧੀ ਹੈ?
ਲੇਟ ਵਾਲੀ ਖਾਧੀ।
ਹਾਂ, ਅੱਗੇ ਤੁਸੀਂ ਥੋੜਾ ਛੇਤੀ ਖਾ ਲੈਣੀ।
ਗੱਲ ਉਹਦੇ।
ਲਓ ਜੀ, ਇਹ ਲੈ ਲਿਆ ਜੀ, ਇਹ ਲੈ ਲਿਆ ਆਪਾਂ ਓਟਸ। ਆਪਣਾ ਪੂਰਾ ਡੱਬਾ ਭਰਿਆ ਹੋਇਆ ਓਟਸ ਦਾ, ਪੂਰਾ ਵੱਡਾ ਡੱਬਾ ਇਹ, ਠੀਕ ਹੈ ਜੀ। ਤੇ ਓਟਸ ਆਪਾਂ ਹੁਣ ਪਾ ਲਾਂਗੇ ਇਹਦੇ ਵਿੱਚ, ਬਹੁਤ ਜ਼ਿਆਦਾ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਬਸ ਐਂ ਕਰਕੇ ਇੱਕ ਮੁੱਠੀ ਭਰ ਕੇ ਪਾ ਲਈ ਹੈ। ਇੱਕ ਮੁੱਠੀ ਨਾਲ ਜੇ ਤੁਹਾਨੂੰ ਨਾ ਜਾਵੇ ਤਾਂ ਤੁਸੀਂ ਥੋੜੇ ਜਿਹੇ ਵਿੱਚ ਹੋਰ ਪਾ ਲਿਓ। ਲਓ, ਡੇਢ ਕੁ ਮੁੱਠੀ ਪਾ ਲਈ ਹੈ ਮੈਂ। ਤੇ ਇਹਦੇ ਵਿੱਚ ਪਾਉਂਗੀ ਹੁਣ ਮੈਂ ਦੁੱਧ। ਤੁਸੀਂ ਕੀ ਕਰ ਸਕਦੇ ਹੋ ਇਹਨੂੰ, ਜੇ ਤੁਸੀਂ ਸਵੇਰੇ ਉੱਠ ਕੇ ਬਣਾਉਣਾ ਹੈ, ਮੈਂ ਤਾਂ ਕਿਉਂਕਿ ਮੈਨੂੰ ਐ ਹੁੰਦਾ ਵੀ ਮੈਂ ਜਾਣਾ ਹੈ ਸਵੇਰੇ, ਤੇ ਮੈਂ ਰਾਤ ਨੂੰ ਹੀ ਆਪਦਾ ਰੈਡੀ ਕਰਕੇ ਰੱਖ ਦਿੰਦੀ ਹਾਂ। ਤੇ ਜੇ ਤੁਸੀਂ ਸਵੇਰੇ ਉੱਠ ਕੇ ਬਣਾਉਣਾ ਤਾਂ ਮਿੰਟ 5 ਦੇ ਵਿੱਚ ਦੁੱਧ 'ਚ ਪਾਓ ਇਹਨੂੰ, 5 ਮਿੰਟ ਲੱਗਦੇ ਨੇ, ਠੰਡਾ ਹੋ ਜਾਣ ਦਿਓ ਤੇ ਤੁਸੀਂ ਆਪਦਾ ਵਿੱਚ ਇਹਦੇ ਪਾ ਸਕਦੇ ਹੋ ਜੋ ਕੁਝ ਵੀ ਪਾਉਣਾ ਚਾਹੁੰਦੇ ਹੋ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਮੈਂ ਕਿਸ ਤਰ੍ਹਾਂ ਬਣਾਉਣੀ ਹੈ। ਲਓ ਜੀ, ਆਪਾਂ ਲੈ ਲਏ ਓਟਸ, ਮੈਂ ਹੁਣ ਇਹਦੇ ਵਿੱਚ ਪਾਉਂਗੀ ਦੁੱਧ। ਲਓ ਜੀ, ਓਟਸ ਦੇ ਵਿੱਚ ਆਪਾਂ ਪਾਵਾਂਗੇ ਦੁੱਧ। ਦੁੱਧ ਆਪਾਂ ਓਨਾ ਕੁ ਪਾ ਲਾਂਗੇ ਜਿਹਦੇ 'ਚ ਇਹ ਡਿਪ ਹੋ ਜਾਣ। ਹੁਣ ਤੁਹਾਨੂੰ ਐਂ ਲੱਗੂਗਾ ਕਿ ਇਹਦੇ 'ਚ ਦੁੱਧ ਬਹੁਤ ਪੈ ਗਿਆ, ਪਤਲੇ ਪਤਲੇ ਹੋ ਗਏ ਇਹ, ਪਰ ਜਦੋਂ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖੂੰਗੀ ਨਾ, ਸਵੇਰ ਨੂੰ ਇਹ ਗਾੜ੍ਹੇ ਹੋ ਜਾਣਗੇ। ਮੈਂ ਤੁਹਾਨੂੰ ਦਿਖਾਉਣੀ ਆ ਨੇੜੇ ਕਰਕੇ। ਇਹ ਆ ਲਓ, ਬਿਲਕੁਲ ਇਹ ਪਤਲੇ ਨੇ। ਤੇ ਹੁਣ ਮੈਂ ਇਹਨੂੰ ਰੱਖ ਦੂੰਗੀ ਫਰਿੱਜ ਦੇ ਵਿੱਚ, ਸਾਰੀ ਰਾਤ ਇਹ ਫਰਿੱਜ 'ਚ ਪਏ ਰਹਿਣਗੇ। ਤੇ ਇਹਦੇ ਵਿੱਚ ਮੈਂ ਚੀਆ ਸੀਡਸ ਪਾਉਂਗੀ, ਕਈ ਸਾਰੀਆਂ ਚੀਜ਼ਾਂ ਪਾਵਾਂਗੇ ਇਹਦੇ ਵਿੱਚ। ਲਓ ਜੀ, ਇੱਕ ਚਮਚ ਕੁ ਮੈਂ ਚੀਆ ਸੀਡਸ ਦਾ ਪਾਤਾ ਇਹਦੇ ਵਿੱਚ। ਤੇ ਬਦਾਮ ਜਿਹੜੇ ਮੈਂ ਭਿਉਂ ਕੇ ਰੱਖੂੰਗੀ ਹੁਣ, ਠੀਕ ਹੈ। ਇਹਨੂੰ ਤਾਂ ਮੈਂ ਇਸ ਤਰ੍ਹਾਂ ਹੀ ਢੱਕ ਕੇ ਤੇ ਫਰਿੱਜ 'ਚ ਰੱਖ ਦੂੰਗੀ। ਇਹ ਪੂਰੀ ਰਾਤ ਫਰਿੱਜ ਦੇ ਵਿੱਚ ਪਿਆ ਰਹੂਗਾ, ਦੁੱਧ ਪੂਰਾ ਸੋਖ ਲੂਗਾ ਇਹ। ਇਹਦੇ ਵਿੱਚ ਮੈਂ ਚੀਆ ਸੀਡਸ ਪਾਤੇ ਨੇ, ਇਹ ਵੀ ਫੁੱਲ ਜਾਂਦੇ ਨੇ। ਤੇ ਹੁਣ ਜਿਹੜੇ ਬਦਾਮ ਨੇ, ਉਹ ਮੈਂ ਅੱਡ ਭਿਉਂ ਕੇ ਪਾਣੀ 'ਚ ਰੱਖ ਦੂੰਗੀ। ਸਵੇਰੇ ਉੱਠ ਕੇ ਛਿੱਲ ਕੇ ਉਹਨਾਂ ਨੂੰ ਇਹਦੇ ਵਿੱਚ ਪਾ ਦੂੰਗੀ। ਤੇ ਮੈਂ ਇੱਕ ਸੇਬ ਲੈ ਲੂੰਗੀ, ਇੱਕ ਸੇਬ ਕੱਟ ਕੇ ਉਹ ਵੀ ਮੈਂ ਇਹਦੇ 'ਚ ਪਾ ਦੂੰਗੀ। ਦੇਖੋ, ਫਰੂਟ ਵੀ ਆ ਗਿਆ, ਡਰਾਈ। ਇੱਕ ਮਿੰਟ ਬੀਬੀ, ਹੌਲੀ ਕਰ ਲਾ।
ਫਰੂਟ ਵੀ ਆ ਗਿਆ ਔਰ ਡਰਾਈ ਫਰੂਟ ਵੀ ਆ ਗਿਆ, ਦੋਨੋਂ ਚੀਜ਼ਾਂ ਆ ਗਈਆਂ ਔਰ ਚੀਆ ਸੀਡਸ ਵੀ ਆ ਗਏ ਇਹਦੇ ਵਿੱਚ। ਤੇ ਇਹਨਾਂ ਚੀਜ਼ਾਂ ਨੂੰ ਸਵੇਰੇ ਮੈਂ ਕੱਟ ਕੇ ਇੱਕ ਸੇਬ ਪਾ ਲੂੰਗੀ ਇਹਦੇ ਵਿੱਚ ਤੇ ਬਦਾਮ ਪਾ ਲੂੰਗੀ ਤੇ ਕਾਜੂ ਪਾਉਣੇ ਆ ਪਾ ਲਿਓ, ਨਹੀਂ ਤਾਂ ਤੁਸੀਂ ਜਿਹੜੇ ਉਹ ਹੁੰਦੇ ਨੇ ਅਖਰੋਟ, ਅਖਰੋਟ ਵੀ ਥੋੜੇ ਬਹੁਤੇ ਪਾ ਸਕਦੇ, ਪਰ ਹੁਣ ਗਰਮੀ ਆ, ਜਾਂ ਤਾਂ ਭਿਉਂ ਕੇ ਪਾਉਣੇ ਪੈਂਦੇ ਆ। ਜੇ ਆਪਾਂ ਉਹਨੂੰ ਭਿਉਂ ਲੈਂਦੇ ਆ ਤੇ ਫਿਰ ਨਾ ਉਹ ਹੋਰ ਹੀ ਤਰ੍ਹਾਂ ਦੇ ਹੋ ਜਾਂਦੇ ਨੇ। ਤੇ ਲਓ ਜੀ, ਜੇ ਆਪਾਂ ਨਾ ਅਖਰੋਟ ਨੂੰ ਰਾਤ ਨੂੰ ਭਿਉਂ ਕੇ ਰੱਖਦੇ ਨੇ, ਉਹ ਹੀ ਗਿਜ ਗਿਜੇ ਜਿਹੇ ਕੂਲੇ ਕੂਲੇ ਜਿਹੇ ਹੋ ਜਾਂਦੇ, ਇਸ ਕਰਕੇ ਮੈਂ ਅਖਰੋਟ ਸਕਿੱਪ ਕਰ ਦਿੰਦੀ ਹੁੰਦੀ ਆ। ਤੇ ਬਦਾਮ ਰਾਤ ਨੂੰ ਹੁਣ ਮੈਂ ਭਿਉਂ ਕੇ ਰੱਖ ਦੂੰਗੀ ਤੇ ਫਿਰ ਆਪਾਂ ਉਹ ਪਾ ਲਾਂਗੇ ਇਹਦੇ ਵਿੱਚ। ਸਵੇਰੇ ਛਿੱਲ ਕੇ 6-7 ਬਦਾਮ ਪਾ ਦੂੰਗੀ ਤੇ ਨਾਲ ਹੀ ਸੌਗੀ ਦਾਖਾਂ ਵੀ ਮੈਂ ਹੁਣ ਭਿਉਂ ਕੇ ਰੱਖ ਦੂੰਗੀ ਬਦਾਮਾਂ ਦੇ ਵਿੱਚ, ਵਿੱਚ ਹੀ ਦਾਖਾਂ ਪਾ ਦੂੰਗੀ, ਫਲਫੀ ਹੋ ਜਾਂਦੀਆਂ ਨੇ ਉਹ, ਤੇ ਵਿੱਚ ਹੀ ਬਦਾਮ ਪਾਉਂਗੀ, ਇੱਕ ਸੇਬ ਕੱਟ ਕੇ ਪਾਉਂਗੀ। ਠੀਕ ਹੈ ਜੀ, ਇੰਨੀਆਂ ਚੀਜ਼ਾਂ ਹੋ ਗਈਆਂ। ਹੁਣ ਦੋ ਚੀਜ਼ਾਂ ਪਾਈਆਂ ਨੇ, ਓਟਸ ਤੇ ਚੀਆ ਸੀਡਸ। ਓਟਸ ਮੈਂ ਪਾ ਲਏ ਹੋਣਗੇ ਡੇਢ ਕੁ ਮੁੱਠੀ ਤੇ ਚੀਆ ਸੀਡਸ ਪਾਇਆ ਆਪਾਂ ਇੱਕ ਚਮਚ ਇਹਦੇ ਵਿੱਚ। ਤੇ ਹੁਣ ਮੈਂ ਇਹਨੂੰ ਢੱਕ ਕੇ ਰੱਖ ਦਿੰਦੀ ਆ ਫਰਿੱਜ 'ਚ। ਸਵੇਰੇ ਸੇਬ ਕੱਟ ਕੇ ਪਾਉਂਗੀ ਮੌਕੇ ਤੇ ਹੀ ਤੇ ਬਦਾਮ ਭਿਉਂ ਕੇ ਰੱਖਦੀ ਆ, ਨਾਲੇ ਮੈਂ ਦਾਖਾਂ ਭਿਉਂ ਕੇ ਰੱਖਦੀ ਹਾਂ। ਦਾਖਾਂ ਆਪਾਂ ਰੱਖੀਆਂ ਹੋਈਆਂ ਨੇ ਫਰਿੱਜ 'ਚ।
ਦੁੱਧ ਹੋਰ ਨਹੀਂ ਪਾਉਣਾ?
ਸਵੇਰੇ ਹੋਰ ਪਾਉਂਗੀ, ਹੁਣ ਬਹੁਤ ਹੈ ਮੈਨੂੰ ਲੱਗਦਾ। ਲਓ ਜੀ, ਆਪਾਂ ਬਦਾਮ ਵਾਹਵਾ ਸਾਰੇ ਪਾਤੇ ਕਿਉਂਕਿ ਬੀਬੀ ਨੇ ਵੀ ਲੈਣੇ ਆ। ਸਵੇਰੇ ਮੈਂ ਬਣਾ ਕੇ ਦੇਵਾਂਗੀ ਦੁੱਧ ਤੈਨੂੰ, ਹੋਰ ਰਹਿ ਗਿਆ ਤੇਰਾ, ਕਈ ਦਿਨ ਹੋ ਗਏ, ਹੁਣ ਰਹਿ ਜਾਂਦਾ ਦੁੱਧ ਤੇਰਾ ਰਹਿ ਜਾਂਦਾ।
ਕੀ ਰਹਿ ਗਿਆ? ਨਾ ਦੁੱਧ ਦਾ ਪੀਣ ਦਾ ਹੈ ਨਹੀਂ ਸ਼ੌਂਕ ਹੋਰ।
ਦੁੱਧ ਪੀਣ ਦਾ ਬੀਬੀ ਨੂੰ ਕੋਈ ਸ਼ੌਂਕ ਨਹੀਂ, ਬੀਬੀ ਦੁੱਧ ਵਾਲਿਆਂ ਦੇ ਘਰੋਂ ਆਈ ਸੀ।
ਪਹਿਲਾਂ ਦਿਨ ਹੀ ਨਹੀਂ ਸ਼ੌਂਕ।
ਨਾਨਾ ਸਾਡਾ ਨਾ, ਡੇਅਰੀ ਸੀ ਨਾਨੇ ਦੀ, ਮਤਲਬ ਦੁੱਧ ਵਾਧੂ ਹੁੰਦਾ ਸੀ ਤੇ ਬੀਬੀ ਹੋਰਾਂ ਨੂੰ ਦੁੱਧ ਪੀਣ ਦਾ ਸ਼ੌਂਕ ਹੀ ਨਹੀਂ, ਵੇਖ ਲਓ ਤੁਸੀਂ।
ਤੇਰੀ ਭੂਆ ਨੂੰ ਪਤਾ।
ਮੈਂ ਨਾ ਨਾਲ ਨਾਲ ਤੁਹਾਨੂੰ ਸਾਡੀ ਨਾਨੀ ਦੀ ਗੱਲ ਦੱਸਦੀ ਹਾਂ।
ਹੈਂ?
ਸਾਡੀ ਬੀਬੀ ਨੂੰ ਪਤਾ ਕਿਉਂ ਨਹੀਂ ਸ਼ੌਕ ਹੈਗਾ? ਕਿਉਂਕਿ ਅੱਗੇ ਬੁੜੀਆਂ ਸੀ ਨਾ ਜਿਹੜੀਆਂ, ਉਹ ਕੁੜੀਆਂ ਨੂੰ ਦੁੱਧ ਨਹੀਂ ਸੀ ਦਿੰਦੀਆਂ। ਤੇ ਸਾਡੀ ਨਾਨੀ ਵੀ ਐਂ ਸੀਗੀ, ਪੁਰਾਣੀਆਂ ਬੁੜੀਆਂ ਐਂ ਕਰਦੀਆਂ ਹੁੰਦੀਆਂ ਸੀ। ਸਾਡੀ ਨਾਨੀ ਇਹਨਾਂ ਨੂੰ ਦੁੱਧ ਨਹੀਂ ਸੀ ਦਿੰਦੀ ਹੁੰਦੀ। ਇਹ ਤਿੰਨ ਭੈਣਾਂ ਸੀ ਸਾਡੀਆਂ, ਦੋ ਮਾਸੀਆਂ ਤੇ ਇੱਕ ਬੀਬੀ, ਹਨਾ, ਹੁਣ ਤਾਂ ਇੱਕ ਮਾਸੀ ਤੇ ਬੀਬੀ ਰਹਿ ਗਈਆਂ। ਤੇ ਇਹਨਾਂ ਨੂੰ ਨਹੀਂ ਦੁੱਧ ਮਿਲਦਾ ਸੀਗਾ, ਜਾਂ ਤਾਂ ਨਾਨੀ ਸਾਡੀ ਆਪ ਪੀ ਲੈਂਦੀ ਸੀ ਜਾਂ ਸਾਡੇ ਮਾਮਿਆਂ ਨੂੰ ਪਿਆ ਦਿੰਦੀ ਸੀ, ਤਾਂ ਕਰਕੇ ਇਹਨਾਂ ਨੂੰ ਸਵਾਦ ਹੀ ਨਹੀਂ ਪਿਆ ਦੁੱਧ ਦਾ।
ਮਾਮੇ ਮਾਮਿਆਂ ਨੂੰ ਬੜਾ ਦਿੰਦੀ ਸੀ।
ਮਾਮਿਆਂ ਨੂੰ ਨਹੀਂ ਦਿੰਦੀ ਸੀ? ਦੇਖ ਲਓ, ਸਾਡੀ ਨਾਨੀ ਐਸੀ ਸੀਗੀ, ਆਪ ਪੀਂਦੀ ਸੀ ਜ਼ਰੂਰ, ਮਾਮਿਆਂ ਨੂੰ ਨਹੀਂ ਦਿੰਦੀ।
ਆਪ ਤਾਂ ਪੀਂਦੀ ਸੀ।
ਆਪ ਪੀਂਦੀ ਸੀ, ਇਹਨਾਂ ਨੂੰ ਨਹੀਂ ਦਿੰਦੀ ਸੀ, ਤਾਂ ਕਰਕੇ ਇਹਨਾਂ ਨੂੰ ਨਾ ਸਵਾਦ ਹੀ ਨਹੀਂ ਪਿਆ ਹੈਗਾ ਦੁੱਧ ਦਾ, ਟੇਸਟ ਪਿਆ ਨਹੀਂ ਹੈਗਾ ਬਹੁਤਾ, ਵੀ ਐ ਸ਼ੌਕ ਨਾਲ ਨਹੀਂ ਪੀਂਦੇ।
ਹੂੰ।
ਪਰ ਸਾਡੀ ਬੀਬੀ ਨੇ ਸਾਨੂੰ ਬਹੁਤ ਦੁੱਧ ਪਿਆਇਆ ਤੇ ਇਸ ਕਰਕੇ ਸਾਨੂੰ ਦੁੱਧ ਬਹੁਤ ਸਵਾਦ ਲੱਗਦਾ ਹੈ।
ਉਹ ਤਾਂ ਆਮ ਕੱਚਾ ਦੁੱਧ ਕੁੜੀਆਂ ਨੂੰ ਪਿਆਈ ਜਾਂਦੀ ਹੈ।
ਹਾਂ, ਤੇ ਨਾਨੀ ਨਾ ਸਾਡੀ ਭਾਨੀ ਮਾਰਦੀ ਰਹਿੰਦੀ ਸੀ ਵਿੱਚ ਵੀ ਤੂੰ ਇਹਨਾਂ ਨੂੰ ਦੁੱਧ ਕਾਹਤੋਂ ਪਿਆਉਣੀ ਆ, ਪਰ ਬੀਬੀ ਨੇ ਉਹਨਾਂ ਦੀ ਗੱਲ ਨਹੀਂ ਸੁਣੀ ਹੈਗੀ, ਬੀਬੀ ਫੇਰ ਵੀ ਸਾਨੂੰ ਬਹੁਤ ਦੁੱਧ ਪਿਆਉਂਦੀ ਸੀ।
ਕੱਚਾ ਪਿਆ ਲੈਂਦੇ, ਕੱਚਾ ਹੀ ਦੇ ਦਿੰਦੇ ਚੋ ਕੇ। ਆਹ ਹੁੰਦੀ ਤੁਹਾਡੇ ਕੋਲ ਪੈਸੇ ਵਾਧੂ ਆਏ ਆ। ਵਿਆਹ ਛੇਤੀ ਕਰਨ ਵਾਲੀਆਂ ਹੋ ਗਈਆਂ ਮੁਟਿਆਰਾਂ।
ਹਾਂ, ਲਓ ਜੀ, ਦੁੱਧ ਨਾ ਸੋਖਣ ਲੱਗ ਗਿਆ ਸੀਗਾ ਤੇ ਇਸ ਕਰਕੇ ਮੈਂ ਥੋੜਾ ਜਿਹਾ ਹੋਰ ਪਾਤਾ। ਹੁਣ ਆਪਾਂ ਇਹਨੂੰ ਫਰਿੱਜ 'ਚ ਰੱਖ ਦਈਏ ਤੇ ਬਦਾਮ ਹੈ ਜਿਹੜੇ ਉਹ ਵੀ ਮੈਂ ਫਰਿੱਜ 'ਚ ਰੱਖੂੰਗੀ ਤੇ ਇਹਦੇ ਵਿੱਚ ਮੈਂ ਪਾ ਦਿੰਨੀ ਆ ਦਾਖਾਂ। ਦਾਖਾਂ ਪਾ ਕੇ ਪਾ ਹੀ ਦੇਵਾਂ ਹੁਣ, ਤੇ ਰਹਿ ਜਾਂਦੀਆਂ, ਜਿਹੜੀ ਚੀਜ਼ ਰਹਿ ਜੇ ਰਹਿ ਜਾਂਦੀ ਹੈ।
ਕੋਈ ਡੱਬਾ ਨਹੀਂ ਸੀ, ਆਪਾਂ ਇਹਨਾਂ ਨੂੰ ਡੱਬੇ 'ਚ ਪਾਉਣਾ ਸੀ ਦਾਖਾਂ।
ਹਾਂ, ਜਿਹੜਾ ਸੀਗਾ ਉਹ।
ਨਮਕ ਮਿਰਚ ਵਾਲਾ ਸੱਚ ਪਾਤਾ, ਨਮਕ ਮਿਰਚ ਵਾਲਾ ਵਿੱਚ ਪਾਇਆ ਹੀ ਨਹੀਂ ਅੱਜ। ਉਹ ਪਿਆ।
ਉਹ ਪਿਆ।
ਹੁਣ ਤੁਸੀਂ ਆਪਾਂ ਦੇਖਦੇ ਆਂ ਵੀ ਉਹ ਕਿੰਨੇ ਦਿਨ ਨਹੀਂ ਪਾਉਂਦੀ, ਮੈਂ ਤੁਹਾਨੂੰ ਦੱਸੂ।
ਪਾਉਂਦੀ।
ਜਮਾ ਨਹੀਂ ਪਾਉਂਦੀ ਉਹ, ਆਪ ਨੂੰ ਹੀ ਪਾਉਣਾ ਪੈਣਾ, ਉਹਨੇ ਪਾਉਣਾ ਹੀ ਨਹੀਂ।
ਉਹ ਨਹੀਂ ਪਾਉਂਦੀ। ਇਹ ਸ਼ੌਂਕ ਨਾਲ ਨਹੀਂ ਕਰਦੀ।
ਆ ਲਓ ਜੀ, ਮੈਂ ਤਾਂ ਅਣਮਿਣੀਆਂ ਤੇ ਅਣਤੋਲੀਆਂ ਪਾ ਦਿੰਦੀ ਹੁੰਦੀ ਹਾਂ ਦਾਖਾਂ। ਅਣਮਿਣੇ ਤੇ ਅਣਤੋਲੇ ਬਦਾਮ। ਆਪਣਾ ਹੱਥ ਖੁੱਲ੍ਹਾ ਹੀ ਚੱਲਦਾ ਥੋੜ੍ਹਾ ਜਿਹਾ। ਤੇ ਆਪਾਂ ਫਰਿੱਜ ਦੇ ਵਿੱਚ ਹੀ ਰੱਖਦੇ ਹੁੰਦੇ ਆ, ਬਾਹਰ ਇਹ ਖਰਾਬ ਹੋ ਜਾਂਦੀਆਂ ਨੇ। ਤੇ ਲਓ ਜੀ, ਹੁਣ ਇਹ ਆਪਣੀਆਂ ਸਾਰੀਆਂ ਚੀਜ਼ਾਂ ਰੈਡੀ ਹੈ। ਓਟਸ, ਚੀਆ ਸੀਡਸ, ਬਦਾਮ ਤੇ ਦਾਖਾਂ ਤੇ ਸੇਬ ਆਪਾਂ ਸਵੇਰੇ ਕੱਟਾਂਗੇ, ਫਿਰ ਆਪਾਂ ਵਿੱਚ ਪਾਵਾਂਗੇ ਇਹਦੇ। ਲਓ ਜੀ, ਇਹ ਆ ਆਪਣੀ ਡਾਈਟ ਮਾਰਨਿੰਗ ਵਾਲੀ। ਜਦੋਂ ਤੁਸੀਂ ਇਹ ਚੀਜ਼ ਖਾਣ ਲੱਗ ਗਏ ਨਾ, ਇੱਕ ਮੈਂ ਇਹ ਹੋਰ ਦੱਸਣਾ ਭੁੱਲ ਗਈ ਤੁਹਾਨੂੰ, ਇੱਕ ਮੈਂ ਇਹਦੇ ਵਿੱਚ ਨਾ ਮਿੱਠਾ ਕਰਨ ਲਈ, ਇਹਨੂੰ ਥੋੜ੍ਹਾ ਜਿਹਾ ਮਿੱਠਾ ਤਾਂ ਕਰਨਾ ਪਊਗਾ ਤੁਹਾਨੂੰ, ਇਸ ਤਰ੍ਹਾਂ ਨਹੀਂ ਖਾਧਾ ਜਾਣਾ, ਬਹੁਤ ਜ਼ਿਆਦਾ ਫੋਕੜਾ ਫਿੱਕੜਾ ਫਿੱਕੜਾ ਲੱਗੂਗਾ। ਉਹਦੇ ਵਾਸਤੇ ਨਾ ਹੀ ਸ਼ੱਕਰ ਪਾਇਓ, ਨਾ ਹੀ ਚੀਨੀ ਪਾਇਓ, ਸ਼ਹਿਦ ਦਾ ਇੱਕ ਚਮਚ ਪਾ ਲਿਓ ਵਿੱਚ। ਘਰ ਦਾ ਸ਼ਹਿਦ ਹੋਊਗਾ, ਮੈਂ ਸ਼ਹਿਦ ਦਾ ਇੱਕ ਚਮਚ ਪਾਉਣੀ ਹੁੰਦੀ ਆ ਇਹਦੇ ਵਿੱਚ। ਇੰਨਾ ਕੁ ਵਧੀਆ ਲੱਗਦਾ ਜੀ ਇਹ, ਬਹੁਤ ਜ਼ਿਆਦਾ ਟੇਸਟੀ ਲੱਗਦਾ, ਕਿਉਂਕਿ ਜਿਹੜੀ ਸ਼ੱਕਰ ਸ਼ੁੱਕਰ ਹੈਗੀ ਅੱਜ ਕੱਲ੍ਹ ਕਹਿਣ ਦੀਆਂ ਹੀ ਸ਼ੱਕਰਾਂ ਨੇ, ਵਿੱਚੋਂ ਤਾਂ ਪਤਾ ਹੀ ਨਹੀਂ ਉਹਦੇ ਕੀ ਕੁਛ ਪਾਇਆ ਹੁੰਦਾ। ਤੇ ਚੀਨੀ ਹੈ ਤਾਂ ਉਹ ਤਾਂ ਖਾਣੀ ਹੀ ਨਹੀਂ ਚਾਹੀਦੀ, ਤੇ ਮੈਨੂੰ ਲੱਗਦਾ ਸ਼ੱਕਰ ਤੇ ਗੁੜ ਵੀ ਨਹੀਂ ਖਾਣੇ ਚਾਹੀਦੇ, ਬਹੁਤ ਗੰਦੀ ਚੀਜ਼ ਹੀ ਹੋਈ ਪਈ ਆ ਹੁਣ। ਤੇ ਮੈਂ ਬਸ ਇਹਦੇ ਵਿੱਚ ਫਿਰ ਸ਼ਹਿਦ ਦਾ ਇੱਕ ਚਮਚ ਪਾ ਲੈਂਦੀ ਆ। ਸੋ ਸਾਰੀਆਂ ਚੀਜ਼ਾਂ ਨੋਟ ਕਰ ਲਿਓ ਕਾਪੀ ਤੇ। ਜਦੋਂ ਤੁਹਾਨੂੰ ਆਦਤ ਪੈ ਗਈ ਇਹ ਚੀਜ਼ ਖਾਣ ਦੀ, ਤੁਸੀਂ ਸਵੇਰੇ ਤੁਹਾਨੂੰ ਰੋਟੀ ਸਵਾਦ ਨਹੀਂ ਲੱਗਣੀ ਹੈਗੀ। ਜਾਂ ਤੁਸੀਂ ਦੁਪਹਿਰੇ ਖਾ ਸਕਦੇ ਹੋ, ਜਾਂ ਤੁਸੀਂ ਇਹਨੂੰ ਸਵੇਰੇ ਆਪਣੇ ਇੱਕ ਟਾਈਮ ਦੇ ਮੀਲ ਦੇ ਵਿੱਚ ਜ਼ਰੂਰ ਐਡ ਕਰ ਲਿਓ। ਸਾਰੀਆਂ ਭੈਣਾਂ, ਮੇਰੀ ਰਿਕੁਐਸਟ ਹੈ ਤੁਹਾਨੂੰ। ਔਰ ਅਗਰ ਤੁਸੀਂ ਲਿਆ ਸਕੋ ਤਾਂ ਖਰਬੂਜੇ ਦੇ ਬੀਜ ਤੇ ਹੋਰ ਹਨਾ ਇਸ ਤਰ੍ਹਾਂ ਦੇ ਜਿਹੜੇ ਚਾਰੇ ਮਗਜ਼ ਜਿਹਨੂੰ ਕਹਿ ਦਿੰਦੇ ਆ, ਉਹ ਵੀ ਵਿੱਚ ਥੋੜ੍ਹੇ ਥੋੜ੍ਹੇ ਇਹਦੇ ਵਿੱਚ ਪਾ ਸਕਦੇ ਹੋ ਤੁਸੀਂ। ਚਲੋ ਠੀਕ ਹੈ ਜੀ, ਇਹ ਬਹੁਤ ਵਧੀਆ ਡਾਈਟ ਹੈਗੀ ਆ, ਸਾਰੀਆਂ ਭੈਣਾਂ ਨੇ ਆਪਣੀ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰਨੀ ਆ। ਡੇਲੀ ਨਹੀਂ ਲੈਣੀ ਤੁਸੀਂ ਇਹ ਤੇ ਹਫਤੇ 'ਚ ਤਿੰਨ ਕੁ ਦਿਨ ਤਾਂ ਜ਼ਰੂਰ ਲੈ ਲਿਆ ਕਰੋ। ਤੇ ਇਹਦੇ ਵਿੱਚ ਫਾਈਬਰ ਬਹੁਤ ਹੈ, ਇਸ ਕਰਕੇ ਇਹ weight ਵੀ ਲੂਜ਼ ਕਰਦੀ ਹੈ, ਪੇਟ ਵੀ ਸਾਫ਼ ਕਰਦੀ ਹੈ। ਚੀਆ ਸੀਡਸ ਤਾਂ ਤੁਹਾਡੇ ਪੱਕਾ ਕਨਸਟੀਪੇਸ਼ਨ ਹੈ ਜਿਹੜੀ ਕਬਜ਼ ਦੀ ਪ੍ਰੋਬਲਮ ਹੈ, ਰਹਿਣ ਨਹੀਂ ਦਿੰਦੇ ਚੀਆ ਸੀਡਸ। ਸੋ ਇਹਨਾਂ ਚੀਜ਼ਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ, ਨੋਟ ਕਰ ਲਿਆ ਕਰੋ ਕਾਪੀ ਤੇ, ਔਰ ਬਦਲ ਬਦਲ ਕੇ ਡਾਈਟ ਹੈ ਜਿਹੜੀ ਤੁਸੀਂ ਲੈਂਦੇ ਰਿਹਾ ਕਰੋ, ਕੱਲੀਆਂ ਰੋਟੀਆਂ ਹੀ ਨਹੀਂ ਖਾਈ ਜਾਣੀਆਂ ਹੈਗੀਆਂ ਆਪਾਂ। ਇਹਦੇ ਬਹਾਨੇ ਇੱਕ ਅੱਧਾ ਫਰੂਟ ਹੈ ਜਿਹੜਾ ਉਹ ਵੀ ਆਪਣਾ ਖਾਧਾ ਜਾਂਦਾ ਹੈਗਾ। ਬੱਗੂ ਗੋਸ਼ਾ ਪਾ ਲਓ ਅੱਜ ਕੱਲ੍ਹ ਜਿਵੇਂ, ਜਾਂ ਬਨਾਨਾ ਪਾ ਲਓ, ਜਾਂ ਤੁਸੀਂ ਐਪਲ ਪਾ ਲਓ। ਵੈਸੇ ਐਪਲ ਜ਼ਿਆਦਾ ਅੱਛਾ ਲੱਗਦਾ, ਜੇ ਦੋ ਤਿੰਨ ਫਰੂਟ ਇਕੱਠੇ ਵੀ ਪਾ ਲਓਗੇ ਤਾਂ ਵੀ ਬਹੁਤ ਵਧੀਆ ਲੱਗੂਗਾ ਇਹ। ਤੇ ਮੈਂ ਇਕੱਲਾ ਐਪਲ ਤਾਂ ਪਾਉਣੀ ਹੁੰਦੀ ਆ ਕਿਉਂਕਿ ਮੈਂ ਲੇਟ ਖਾਣਾ ਹੁੰਦਾ ਸਕੂਲ ਜਾ ਕੇ 10:30, 11 ਵਜੇ, ਤੇ ਜੇ ਮੈਂ ਉਹਦੇ ਵਿੱਚ ਬਨਾਨਾ ਪਾ ਲੈਂਦੀ ਆ ਨਾ, ਤੇ ਉਹ ਫਿਰ ਪਿਲਪਿਲਾ ਜਿਹਾ ਹੋ ਜਾਂਦਾ ਹੈ। ਮੈਂ ਵਿੱਚ ਇਹਦੇ ਬੱਗੂ ਗੋਸ਼ਾ ਔਰ ਸੇਬ ਮਿਕਸ ਕਰਕੇ ਵੀ ਪਾ ਲੈਂਦੀ ਹੁੰਦੀ ਹਾਂ। ਸੋ ਜਿਹੜਾ ਫਰੂਟ ਤੁਹਾਨੂੰ ਅੱਛਾ ਲੱਗਦਾ, ਉਹ ਫਰੂਟ ਤੁਸੀਂ ਇਹਦੇ ਵਿੱਚ ਸ਼ਾਮਲ ਕਰ ਲਿਆ ਕਰੋ। ਨਾਲੇ ਫਰੂਟ ਖਾਓ, ਨਾਲੇ ਡਰਾਈ ਫਰੂਟ ਖਾਓ ਔਰ ਨਾਲੇ ਓਟਸ ਖਾਓ। ਪੇਟ ਸਾਫ਼ ਰੱਖੋ, ਬਿਮਾਰੀਆਂ ਨੂੰ ਦੂਰ ਭਜਾਓ ਔਰ weight lose ਕਰੋ। ਸਭ ਤੋਂ ਵੱਡੀ ਗੱਲ ਕਿ weight ਘਟੂਗਾ ਤੁਹਾਡਾ ਇਹਦੇ ਨਾਲ। ਅਗਰ ਮੈਂ ਰੋਟੀਆਂ ਹੀ ਤਿੰਨੇ ਟਾਈਮ ਖਾਂਦੀ ਰਹਿੰਦੀ ਤਾਂ ਜਿਵੇਂ ਮੇਰੇ ਤੋਂ ਕੋਈ ਐਕਸਰਸਾਈਜ਼ ਨਹੀਂ ਹੁੰਦੀ ਤੇ ਮੈਂ ਹੁਣ ਫੁੱਲ ਕੇ ਹੁਣ ਕੁੱਪਾ ਹੋ ਜਾਣਾ ਸੀ।
ਇਸੇ ਲਈ ਬਚੀ ਹੋਈ ਹਾਂ ਕਿ ਥੋੜਾ ਜਿਹਾ ਡਾਈਟ ਦਾ ਜਿਹੜਾ ਮੈਂ ਧਿਆਨ ਰੱਖ ਰਹੀ ਹਾਂ ਆਪਣਾ। ਤੁਸੀਂ ਵੀ ਸਾਰੀਆਂ ਭੈਣਾਂ ਰੱਖੋ। ਕੱਲ ਨੂੰ ਮਿਲਦੇ ਹਾਂ ਹੋਰ ਵਲੌਗ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।